ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕੋਚ ਸਾਹਿਬਾਨ ਨੂੰ। ਧਰਮਕੋਟ ਜਿਹੜਾ ਆਪਣਾ ਟੂਰਨਾਮੈਂਟ ਆ, ਉਹਦੀਆਂ ਟਾਈਆਂ ਲੱਗੇ ਆ ਪਾਉਣ। ਠੀਕ ਆ ਜੀ, ਪੂਲ ਬਣਨਗੇ, ਪਰਚੀਆਂ ਦੇ ਨਾਲ ਹੀ ਪੂਲ ਬਣਨਗੇ, ਪਰਚੀਆਂ ਦੇ ਨਾਲ ਹੀ ਮੈਚ ਬਣਨਗੇ, ਕਿਸੇ ਨਾਲ ਕੋਈ ਵੀ ਪੱਖਪਾਤ ਨਹੀਂ ਹੋਊਗਾ।
ਨੇੜੇ ਨੇੜੇ।
ਆ ਬਾਕੀ ਤੁਸੀਂ ਦੇਖ ਲਿਓ, ਤੁਹਾਡੇ ਸਾਹਮਣੇ ਆ ਜੀ। ਥੱਲੇ ਸੁੱਟ ਦਿਓ,
ਆ ਦੇਖੋ ਜੀ, ਛੇ ਪਰਚੀਆਂ, ਛੇ ਕਲੱਬਾਂ ਦੇ ਨਾਮ ਆ ਇਹਦੇ ਵਿੱਚ। ਅਸੀਂ ਪਰਚੀਆਂ ਹੁਣ ਮੈਂ ਸਿੱਟੂਗਾ। ਆ ਬੰਦੇ ਹੁਣ ਦੋ ਆਏ ਨਵੇਂ, ਤੇ ਆਹ ਸਿੱਟਤੀਆਂ।
ਥੱਲੇ ਸੁੱਟ ਦਿਓ ਥੱਲੇ। ਇੱਕ ਇੱਕ ਮਿੰਟ, ਇੱਕ ਇੱਕ ਮਿੰਟ।
ਇੱਕ ਮਿੰਟ,
ਜਿਹੜੀ ਪਹਿਲੀ ਪਰਚੀ ਚੱਕਾਂਗੇ ਇੱਕ, ਉਹ ਏ ਪੂਲ ਚ ਬਾਈ ਆ ਜੀ। ਚੱਕੋ, ਇੱਕ ਪਰਚੀ ਚੱਕੋ
ਕਿੱਧਰ ਚੱਕ ਦੇ ਆ, ਇਧਰ ਆ ਜਾ, ਦਿਖਾ।
ਜਿਹੜੀ ਮਰਜ਼ੀ, ਖੋਲੋ ਜੀ, ਖੋਲੋ, ਦਿਖਾ ਦਿਓ ਨਾਲ ਦੀ ਨਾਲ।
ਇੱਕ ਹੀ ਪਰਚੀ ਆਈ।
ਗੱਗੀ ਕਲੱਬ ਮਾਲਵਾ।
ਗੱਬੀ ਕਲੱਬ ਮਾਲਵਾ।
ਗੱਗੀ ਕਲੱਬ ਮਾਲਵਾ ਏ ਪੂਲ ਚ ਇੱਕ ਨੰਬਰ ਤੇ ਜੀ ਇਹ।
ਇੱਕ ਨੰਬਰ।
ਹੁਣ ਜਿਹੜੀ ਆਪਾਂ ਦੂਜੀ ਪਰਚੀ ਚੱਕਾਂਗੇ, ਉਹ ਅੱਠ ਨੰਬਰ ਤੇ ਜਾਏਗੀ ਜੀ, ਉਹ ਬੀ ਪੂਲ ਦੇ ਵਿੱਚ ਉਹਨੂੰ ਬਾਈ ਲੱਗੇਗੀ
ਚੱਕ ਬੰਦ।
ਅੱਠ ਨੰਬਰ ਤੇ।
ਤੋਤਾ ਸਿੰਘ। ਤੋਤਾ ਸਿੰਘ ਵਾਲਾ।
ਤੋਤਾ ਸਿੰਘ। ਹੁਣ ਆਪਾਂ ਇੱਕ ਪਰਚੀ ਚੱਕਾਂਗੇ, ਉਹ ਚਾਰ ਨੰਬਰ ਤੇ ਜਾਏਗੀ ਜੀ ਏ ਪੂਲ ਦੇ ਵਿੱਚ।
ਚੱਕ ਆ, ਰਾਜੂ ਤੇ ਰਾਜੂ।
ਕੋਈ ਨਾ, ਕੋਈ ਗੱਲ ਨਾ ਮਾਰੀ।
ਮਾਝਾ ਖਾਲਸਾ ਘਰਿਆਲਾ।
ਮਾਝਾ ਖਾਲਸਾ ਕਰਿਆਲਾ।
ਮਾਝਾ ਖਾਲਸਾ ਘਰਿਆਲਾ। ਹੁਣ ਆਪਾਂ ਪਰਚੀ ਚੱਕਾਂਗੇ, ਉਹ ਜਾਏਗੀ ਪੰਜ ਨੰਬਰ ਤੇ, ਬੀ ਪੂਲ 'ਚ ਪੰਜ ਨੰਬਰ ਤੇ।
ਖੋਲ ਦੇ, ਸਾਹਮਣੇ ਖੋਲ ਦੇ।
ਖੋਲ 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 ਖੋਲ। ਪਾਣ ਦਾ ਦੀ।
ਪੱਤਰਕਾਰ।
ਪੱਤੜ ਕਲਾਂ।
ਪੱਤੜ ਕਲਾਂ।
ਪੰਜ ਨੰਬਰ।
ਹੁਣ ਜੀ ਆਪਣਾ ਮੈਚ ਬਣਨ ਲੱਗਾ ਫਸਟ, ਏ ਪੂਲ ਦਾ ਪਹਿਲਾ ਮੈਚ ਬਣੂਗਾ। ਇਹ ਪਰਚੀ ਜਾਊਗੀ ਤਿੰਨ ਤੇ। ਹਾਂਜੀ, ਆ ਪਹਿਲਾ ਮੈਚ ਬਣਨ ਲੱਗਾ ਜੀ।
ਇੱਕ ਵਾਰ ਉੱਤੋਂ ਚੱਕ।
ਇੱਕ ਮਿੰਟ, ਇੱਕ ਚੱਕ ਲੈਂਦੇ ਨਾ।
ਮਾਨਕ ਫਗਵਾੜਾ।
ਮਾਨਕ ਫਗਵਾੜਾ।
ਮਾਨਕ ਫਗਵਾੜਾ।
ਇਹ ਜਾਊਗੀ
ਤਿੰਨ ਨਾ ਤਿੰਨ ਤੇ। ਹੁਣ ਦੂਜਾ ਮੈਚ ਬਣਨ ਲੱਗਾ ਜੀ, ਇਹ ਜਾਊਗੀ ਬੀ ਪੂਲ ਦੇ ਵਿੱਚ ਛੇ ਨੰਬਰ ਤੇ। ਬੁੱਟਰ।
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 ਹਾਂਜੀ, ਆਹ ਦਿਖਾ ਦਿਓ।
ਨੇੜੇ ਲਿਆ।
ਆ ਤੁਹਾਡੇ ਸਾਹਮਣੇ ਆਪਣੀਆਂ ਟਾਈਆਂ ਪਈਆਂ ਨੇ ਜੀ। ਪਹਿਲਾ ਮੈਚ ਮਾਨਕ ਫਗਵਾੜਾ ਤੇ ਮਾਝਾ ਖਾਲਸਾ ਘਰਿਆਲਾ। ਦੂਜਾ ਮੈਚ ਹੈਗਾ ਪੱਤੜ ਕਲਾਂ ਤੇ ਬੁੱਟਰ। ਦੁਬਾਰੇ ਟਾਈਆਂ ਨਹੀਂ ਪੈਣੀਆਂ। ਜਿਹੜੀ ਮਾਨਕ ਫਗਵਾੜਾ ਤੇ ਮਾਝਾ ਘਰਿਆਲਾ ਚੋਂ ਜਿੱਤਦੀ ਆ, ਉਹਦਾ ਸੈਮੀ ਆਉਣਾ ਹੈ ਗੱਗੀ ਕਲੱਬ ਮਾਲਵਾ ਨਾਲ। ਜਿਹੜੀ ਪੱਤੜ ਕਲਾਂ ਤੇ ਬੁੱਟਰ ਚੋਂ ਜਿੱਤਦੀ ਆ, ਉਹਦਾ ਮੈਚ ਆਉਣਾ ਵਾ ਤੋਤਾ ਸਿੰਘ ਵਾਲੇ ਨਾਲ। ਇਸੇ ਤਰ੍ਹਾਂ ਹੀ ਇਹਨਾਂ ਦਾ ਸੈਮੀ ਹੋ ਕੇ ਗਾਂਹ ਫਾਈਨਲ ਹੈ ਜੀ। ਧੰਨਵਾਦ ਜੀ।